ਜੇ ਤੁਸੀਂ ਆਪਣਾ 250 ਰੁਪਈਆ ਕਿਸੇ ਲੇਖੇ ਲਾਉਣਾ ਚਾਹੁੰਦੇ ਹੋ ਤੇ ਜੇਕਰ ਤੁਹਾਡੇ ਕੋਲੇ 2.5 ਘੰਟੇ ਹਨ ਤੇ ਤੁਹਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਵੀ ਹਨ ਕਿ ਫਿਲਮ ਚੰਗੀ ਹੈ ਜਾਂ ਮਾੜੀ ਹੈ, ਤਾਂ ਅਕਾਲ ਫਿਲਮ ਆਪ ਦੇਖ ਕੇ ਆਇਓ। ਮੈਂ ਦੇਖ ਆਇਆ, ਸੱਚੀ ਮੁੱਚੀ ਫਿਲਮ ਬਾਕਮਾਲ ਆ। ਇਹਦੇ ਵਿੱਚ ਕਿੰਤੂ ਵਾਲੀ ਕੋਈ ਵੀ ਗੱਲ ਨਹੀਂ। ਤੁਸੀਂ ਗਿੱਪੀ ਗਰੇਵਾਲ ਨੂੰ ਸ਼ਾਬਾਸ਼ ਦਿੰਦੇ ਸਿਨੇਮਾ ਘਰ ਦੇ ਵਿੱਚੋਂ ਬਾਹਰ ਨਿਕਲੋਗੇ, ਮਲਟੀਪਲੈਕਸ ਦੇ ਵਿੱਚੋਂ ਬਾਹਰ ਆਉਂਦੇ ਇਹ ਗੱਲ ਕਹੋਗੇ ਵੀ ਗਿੱਪੀ ਗਰੇਵਾਲ ਸ਼ਾਬਾਸ਼ ਏ, ਗੁਰਪ੍ਰੀਤ ਘੁੱਗੀ ਸ਼ਾਬਾਸ਼ ਏ, ਸ਼ਿੰਦਾ ਗਰੇਵਾਲ ਸ਼ਾਬਾਸ਼ ਏ, ਨਿਮਰਤ ਸ਼ਾਬਾਸ਼ ਏ, ਪ੍ਰਿੰਸ ਕਮਲਜੀਤ ਸ਼ਾਬਾਸ਼ ਏ ਤੇ ਸੁਪਰ ਸ਼ਾਬਾਸ਼ ਏ ਨਿਕਿਤਨ ਧੀਰ ਨੂੰ। ਤੁਸੀਂ ਇਹ ਗੱਲ ਕਹਿੰਦੇ ਬਾਹਰ ਨਿਕਲੋਗੇ ਵੀ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਇਹ ਫਿਲਮ ਆ ਜਿਹੜੀ ਕਿਸੇ ਸਿੱਖ ਪਾਤਰ ਤੇ ਆਧਾਰਿਤ ਨਹੀਂ ਆ ਵੀ ਕਹਿ ਦਈਏ ਵੀ ਭਾਈ ਸਿੱਖ ਇਤਿਹਾਸ ਦੇ ਫਲਾਣੇ ਪਾਤਰ ਤੇ ਆ ਜਾਂ ਸਿੱਖ ਇਤਿਹਾਸ ਦੀ ਪੇਸ਼ਕਾਰੀ ਕਰਦੀ ਆ। ਇਹ ਇੱਕ ਸਿੱਖ ਕਿਰਦਾਰ ਨੂੰ ਪੇਸ਼ ਕੀਤਾ ਗਿਆ ਫਿਕਸ਼ਨ ਆ। ਇਹ 'ਚ ਕਾਲਪਨਿਕ ਕਹਾਣੀ ਦੇ ਤੌਰ ਦੇ ਉੱਤੇ ਇੱਕ ਪਾਤਰ ਆ ਜਿਹੜਾ ਕਿ ਅਕਾਲ ਸਿੰਘ ਆ। ਉਹ ਅਕਾਲ ਸਿੰਘ ਸਿੱਖਾਂ ਦੇ ਸੁਭਾਅ ਦੀ ਗੱਲ ਕਰਦਾ, ਇਹਦੇ ਵਿੱਚ ਜੰਗ ਲੜਦਾ, ਯੁੱਧ ਲੜਦਾ, ਜ਼ੁਲਮ ਦਾ ਟਾਕਰਾ ਕਰਦਾ, ਧੀਆਂ ਭੈਣਾਂ ਦੀ ਇੱਜ਼ਤਾਂ ਦੀ ਰਾਖੀ ਕਰਦਾ ਤੇ ਜੇਕਰ ਉਹਦੇ ਪਿੰਡ ਦੇ ਉੱਤੇ ਕੋਈ ਚੜ੍ਹ ਕੇ ਆਵੇ ਤਾਂ ਫਿਰ ਉਹ ਤੇਗ ਦੇ ਨਾਲ ਉਹਦੀਆਂ ਨਾਸਾਂ ਭੰਨਦਾ, ਨਾਸਾਂ ਵੱਢਦਾ, ਇਹ ਵੀ ਕਹਿ ਸਕਦੇ ਆਪਾਂ। ਇਹਦੇ ਵਿੱਚ ਸਾਰੇ ਕਲਾਕਾਰਾਂ ਦਾ ਕਮਾਲ ਆ। ਗਿੱਪੀ ਗਰੇਵਾਲ ਦੀਆਂ ਹੁਣ ਤੱਕ ਦੀਆਂ ਸਾਰੀਆਂ ਫਿਲਮਾਂ ਜਿੰਨੀਆਂ ਵੀ ਆ, ਉਹ ਜੇ ਮੈਂ ਇੱਕ ਪਲੜੇ 'ਚ ਰੱਖ ਲਾਂ ਤੇ ਅਕਾਲ ਤੇ ਅਰਦਾਸ ਫਿਲਮਾਂ ਦੀ ਲੜੀ ਮੈਂ ਇੱਕ ਪਲੜੇ 'ਚ ਰੱਖ ਲਾਂ, ਮੈਨੂੰ ਅਕਾਲ ਤੇ ਅਰਦਾਸ ਫਿਲਮਾਂ ਦੀ ਲੜੀ ਭਾਰੀ ਲੱਗਦੀ ਆ ਬਾਕੀਆਂ ਫਿਲਮਾਂ ਦੇ ਨਾਲੋਂ। ਬਾਕੀ ਸੁਭਾਅ ਸਭ ਦਾ ਆਪੋ ਆਪਣਾ ਹੁੰਦਾ, ਸਵਾਦ ਸਭ ਦਾ ਆਪੋ ਆਪਣਾ ਹੁੰਦਾ। ਜਦੋਂ ਮੈਂ ਫਿਲਮ ਦੇਖ ਕੇ ਆਇਆ, 250 ਦੇ ਕਰੀਬ ਸਿਨੇਮਾ ਹਾਲ ਦੇ ਵਿੱਚ ਸੀਟਾਂ ਤੇ 95-96 ਦੇ ਕਰੀਬ ਦਰਸ਼ਕ ਸੀਗੇ। ਪਹਿਲਾ ਸ਼ੋਅ ਸੀ 9 ਵਜੇ ਵਾਲਾ, ਉਹ ਮੈਂ ਤਾਂ ਕਰਕੇ ਦੇਖਿਆ ਵੀ ਭਾਈ ਦੁਪਹਿਰ ਦੇ ਵੇਲੇ ਆਪਣੇ ਕੰਮਕਾਜ ਵੀ ਕਰਨੇ ਹੁੰਦੇ ਤੇ ਫਿਲਮ ਮੇਰੇ ਮਨ ਦੇ ਵਿੱਚ ਸੀ ਬੜੀ ਜ਼ਰੂਰੀ ਦੇਖਣੀ ਆ। ਤੇ ਮੈਂ ਆਪਣੀ ਮਾਤਾ ਨੂੰ ਫਿਲਮ ਉਸ ਵੇਲੇ ਦਿਖਾਉਣਾ ਜਦੋਂ ਮੈਨੂੰ ਪਤਾ ਹੋਵੇ ਕਿ ਇਹ ਇਹਨਾਂ ਦੇ ਸੁਭਾਅ ਦੇ ਮੁਤਾਬਕ ਜਾਂ ਇਹਨਾਂ ਦੀ ਮੱਸ ਦੇ ਮੁਤਾਬਕ ਆ। ਜੇ ਪੁਰਾਣੇ ਵਿਆਹਾਂ ਦੀ ਗੱਲ ਹੋਵੇ, ਕੱਚੇ ਘਰਾਂ ਵਾਲੀ ਫਿਲਮ ਹੋਵੇ, ਮੈਂ ਉਹ ਦਿਖਾਉਣਾ। ਜੇ ਸਿੱਖ ਪਾਤਰਾਂ ਦੀ ਗੱਲ ਹੋਵੇ, ਜਿਵੇਂ ਮਸਤਾਨੇ ਦੀ ਗੱਲ ਸੀ ਜਾਂ ਜਿਵੇਂ ਬੀਬੀ ਰਜਨੀ ਦੀ ਗੱਲ ਸੀ, ਇਹੋ ਜਿਹੇ ਪਾਤਰਾਂ ਦੀ ਗੱਲ ਹੋਵੇ, ਫਿਰ ਮੈਂ ਉਹ ਦਿਖਾਉਣਾ। ਤੇ ਮੈਂ ਆਪਣੀ ਮਾਤਾ ਜੀ ਨੂੰ ਵੀ ਅਕਾਲ ਦਿਖਾ ਕੇ ਲਿਆਇਆ। ਬੜੀ ਇਮਾਨਦਾਰੀ ਨਾਲ ਕਹਿਣਾ, ਗਿੱਪੀ ਗਰੇਵਾਲ ਦੇ ਨਾਲ ਮੇਰੀ ਨੇੜਤਾ ਹੈ, ਪਰ ਨੇੜਤਾ ਮੇਰੀ ਬਹੁਤ ਸਾਰਿਆਂ ਨਾਲ ਆ, ਪਰ ਮੈਂ ਉਹਦੇ ਵਿੱਚੋਂ ਬਹੁਤਿਆਂ ਦੇ ਬਾਰੇ ਰਿਵਿਊ ਕਰਦਿਆਂ ਇਹ ਗੱਲ ਕਹਿਣਾ ਹੁੰਦਾ ਵੀ ਆਹ ਕੋਈ ਫਿਲਮ ਆ, ਇਹ ਤਾਂ ਬਕਵਾਸ ਆ, ਪਰ ਇਹਨੂੰ ਮੈਂ ਕਹਿ ਨਹੀਂ ਸਕਦਾ। ਜੇ ਤੁਹਾਨੂੰ ਇਹ ਲੱਗਦਾ ਹੋਵੇ ਕਿ ਭਾਈ ਇਹ ਤਾਂ ਐਵੇਂ ਹੀ ਕਹੀ ਜਾ ਰਹੀ ਹੈ ਗੱਲ, ਇੱਦਾਂ ਦੀ ਗੱਲ ਤਾਂ ਹੈ ਨਹੀਂ। 250 ਰੁਪਈਆ ਤੇ 2.5 ਘੰਟੇ ਤੁਸੀਂ ਖਰਚ ਕੇ ਤੇ ਇਸੇ ਵੀਡੀਓ ਦੇ ਥੱਲੇ ਆ ਕੇ ਆਪਦੀ ਪ੍ਰਤੀਕਿਰਿਆ ਦੇ ਸਕਦੇ ਆ ਵੀ ਇਹ ਤਾਂ ਫਿਲਮ ਐਵੇਂ ਹੀ ਆ, ਇਹ ਫਿਲਮ ਤੁਹਾਨੂੰ ਚੰਗੀ ਲੱਗੀ ਕਿ ਮਾੜੀ ਲੱਗੀ ਆ। ਇਹ ਤਾਂ ਤੁਸੀਂ ਦੇਖੋ ਵੀ ਸਿੱਖੀ ਦੇ ਵਿਸ਼ੇ ਦੀ ਗੱਲ ਆ, ਸਿੱਖ ਪਾਤਰ ਦੀ ਗੱਲ ਆ, ਇੱਕ ਅਕਾਲ ਸਿੰਘ ਦੀ ਗੱਲ ਆ। ਤੇ ਜੇਕਰ ਆਪਾਂ ਸ਼ੰਕਾ ਨਿਵਰਤੀ ਕਰਨੀ ਹੋਵੇ, ਆਪਦਾ ਸ਼ੱਕ ਕੱਢਣਾ ਹੋਵੇ, ਡਾਊਟ ਕਲੀਅਰ ਕਰਨਾ ਹੋਵੇ, ਤੇ 250 ਰੁਪਈਏ 'ਚ ਡਾਊਟ ਕਲੀਅਰ ਹੁੰਦਾ ਹੋਵੇ, ਇਸ ਤੋਂ ਸਸਤਾ ਕੁਝ ਨਹੀਂਗਾ। 2.5 ਘੰਟਿਆਂ ਦੇ ਵਿੱਚ ਮਨ ਦੀ ਖਲਬਲੀ ਖਤਮ ਹੁੰਦੀ ਹੋਵੇ, ਇਸ ਤੋਂ ਸਸਤਾ ਕੁਝ ਨਹੀਂਗਾ। ਪਰ ਹਾਂ, ਜੇ ਆਪਾਂ ਜੰਮੇ ਹੀ ਇਸ ਗੱਲ ਕਰਕੇ ਆ ਵੀ ਆਪਾਂ ਤੁਹਾਨੂੰ ਘੋਚ ਕੱਢਾਂਗੇ, ਆਪਾਂ ਤਾਂ ਕੁਛ ਨਾ ਕੁਛ ਕਵਾਂਗੇ, ਫਿਰ ਭਾਈ ਮਰਜ਼ੀ ਆ, ਫਿਰ ਤੁਸੀਂ ਲੱਗੇ ਰਹੋ, ਕੋਈ ਚੱਕਰ ਨਹੀਂ। ਪਰ ਹਾਂ, ਇਹ ਫਿਲਮ ਕਾਰੋਬਾਰ ਦੇ ਲਿਹਾਜ਼ ਨਾਲ ਬਣਾਈ ਗਈ ਆ।
ਇਹ ਫਿਲਮ ਤੇ ਪੈਸਾ ਨਿਵੇਸ਼ ਕੀਤਾ ਗਿਆ। ਇਹ ਕੋਈ ਦਾਨ ਪਾਤਰਾਂ ਦੇ ਤੌਰ ਦੇ ਉੱਤੇ ਇਕੱਠੇ ਕਰਕੇ ਦਿੱਤੇ ਗਏ ਫਿਲਮ ਦੇ ਲਈ, ਇਹ ਨਹੀਂ। ਇਹ ਪੈਸੇ ਲਾਏ ਗਏ ਆ ਪੈਸੇ ਕਮਾਉਣ ਦੇ ਲਈ, ਪਰ ਇਹਦੇ ਵਿੱਚ ਸਿੱਖਾਂ ਦੀ ਵਡਿਆਈ ਪੇਸ਼ ਕੀਤੀ ਗਈ ਹੈ, ਸਿੱਖਾਂ ਦੇ ਸੁਭਾਅ ਨੂੰ ਪੇਸ਼ ਕੀਤਾ ਗਿਆ, ਸਿੱਖਾਂ ਦੇ ਅਕੀਦੇ ਨੂੰ ਪੇਸ਼ ਕੀਤਾ ਗਿਆ, ਸਿੱਖ ਕੀ ਹੁੰਦੇ ਸਨ ਤੇ ਕੀ ਹੁੰਦੇ ਹਨ ਇਹਦੀ ਗੱਲ ਕੀਤੀ ਗਈ ਹੈ। ਸਾਰੇ ਕਲਾਕਾਰਾਂ ਨੇ ਕਮਾਲ ਕੀਤਾ। ਪੰਜਾਬੀ ਫਿਲਮਾਂ ਬਣਨੀਆਂ ਚਾਹੀਦੀਆਂ, ਵੱਧ ਤੋਂ ਵੱਧ ਬਣਨ, ਤੇ ਇਹੋ ਜਿਹੀਆਂ ਫਿਲਮਾਂ ਬਣਾਉਣੀਆਂ ਸਮੇਂ ਦੀ ਲੋੜ ਆ। ਇਮਾਨਦਾਰੀ ਨਾਲ ਮੈਂ ਗੱਲ ਕਹਿਣਾ, ਜੇ ਇਹ ਫਿਲਮ ਦੇ ਵਿੱਚ ਕਿਤੇ ਕੱਚ ਹੁੰਦਾ, ਮੈਂ ਇਹ ਗੱਲ ਕਹਿਣੀ ਸੀ ਵੀ ਆਹ ਤਾਂ ਬਿਲਕੁਲ ਗਲਤ ਗੱਲ ਕੀਤੀ ਗਈ ਆ। ਮੈਨੂੰ ਬੜੀ ਨੀਝ ਨਾਲ, ਕਿਉਂਕਿ ਮੈਂ ਉਹਦੇ ਵਿੱਚ ਨੁਕਸ ਦੇ ਲਿਹਾਜ਼ ਨਾਲ ਵੀ ਜਾਂਦਾ, ਮੈਨੂੰ ਕਿਤੇ ਇਹਦੇ ਵਿੱਚ ਉਕਾਈ ਨਹੀਂ ਲੱਗੀ। ਕਈ ਵੀਰਾਂ ਦਾ ਇਹ ਕਹਿਣਾ ਹੈਗਾ, ਕੋਈ ਮਾੜੀ ਮੋਟੀ ਜਿਹੀ ਕਿਤੇ ਕਿਤੇ ਚੁੰਝ ਚਰਚਾ ਜਿਹੀ ਚੱਲਦੀ ਸੀਗੀ ਸੋਸ਼ਲ ਮੀਡੀਆ ਤੇ, ਇਹਦੇ ਵਿੱਚ ਅਸਲੀ ਸਿੱਖ ਕਿਉਂ ਨਹੀਂ ਦਿਖਾਏ? ਅਸਲੀ ਸਿੱਖ ਆ ਜਿਹੜੇ ਉਹ ਐਕਟਰ ਨਹੀਂ ਹੈਗੇ। ਐਕਟਰ ਆ ਜਿਹੜੇ ਉਹਨਾਂ ਨੇ ਕਾਰੋਬਾਰ ਦੇ ਲਿਹਾਜ਼ ਨਾਲ ਸਭ ਕੁਝ ਕਰਨਾ। ਪਰ ਜੇਕਰ ਉਹ ਪੱਗ ਬੰਨ੍ਹ ਕੇ ਸਿੱਖਾਂ ਦਾ ਮਜ਼ਾਕ ਉਡਾਉਣ, ਅਸੀਂ ਇਸ ਗੱਲ ਦੇ ਖਿਲਾਫ ਹਾਂ। ਜੇ ਉਹ ਪੱਗ ਬੰਨ੍ਹ ਕੇ, ਜੇਕਰ ਉਹ ਦਾੜ੍ਹੀ ਲਾ ਕੇ ਸਿੱਖਾਂ ਦੀ ਵਡਿਆਈ ਕਰਨ ਤੇ ਸਿੱਖਾਂ ਦੇ ਅਤੀਤ ਨੂੰ, ਸਿੱਖਾਂ ਦੇ ਸੁਭਾਅ ਨੂੰ ਪੇਸ਼ ਕਰਨ ਵਿੱਚ ਗਲਤ ਗੱਲ ਕੋਈ ਨਹੀਂ। ਜੇ ਅਸਲੀ ਸਿੱਖ ਹੁੰਦੇ ਤੇ ਕੱਲ੍ਹ ਨੂੰ ਅਗਲੀ ਫਿਲਮ ਵਾਸਤੇ ਉਹ ਐਕਟਰ ਆਪਣੀ ਦਾੜ੍ਹੀ ਕਟਵਾਉਂਦਾ, ਆਪਾਂ ਫੇਰ ਦੁਆਲੇ ਹੋ ਜਾਣਾ ਸੀ। ਇਹਦਾ ਮਤਲਬ ਇਹ ਹੈ ਜੀ ਕਿ ਇਹ ਜਥੇਦਾਰ ਸਾਹਿਬ ਤੈਅ ਕਰਿਆ ਕਰਨਗੇ ਵੀ ਭਾਈ ਕਿਹੜੇ ਐਕਟਰ ਨੇ ਕਿਹੜੀ ਸਿੱਖੀ ਵਾਲੀ ਫਿਲਮ ਕਰਨੀ, ਕਿਹੜੇ ਪਾਤਰ ਵਾਲੀ। ਤੇ ਆਪਣੀ ਜਥੇਦਾਰਾਂ ਸਾਹਿਬ ਤੇ ਵੀ ਸੋਚ ਨਹੀਂ ਮਿਲਦੀ ਗੀ, ਜਥੇਦਾਰ ਵੀ ਦੋ ਦੋ ਤਿੰਨ ਤਿੰਨ ਹੋਏ ਪਏ ਆ। ਸੋ ਭਾਈ ਜਿਹੜਾ ਕੰਮ ਜਿਹਨੂੰ ਸੌਂਪਿਆ, ਜਿਹਨੂੰ ਸਜਦਾ, ਜਿਹਨੂੰ ਜੱਚਦਾ, ਉਹਨੂੰ ਕਰਨਾ ਚਾਹੀਦਾ। ਇਹ ਫਿਲਮ ਕਮਾਲ ਆ। ਇਹ ਫਿਲਮ ਜਿਹੜੀ ਸੱਚੀ ਮੁੱਚੀ ਦੇਖਣ ਤੇ ਦਿਖਾਉਣ ਯੋਗ ਆ। ਆਪਣੇ ਬਜ਼ੁਰਗਾਂ ਨੂੰ ਵੀ ਦਿਖਾਇਓ ਤੇ ਬੱਚਿਆਂ ਵੀ ਨੂੰ ਦਿਖਾਇਓ ਤੇ ਭੈਣਾਂ ਭਰਾਵਾਂ ਨੂੰ ਵੀ ਦਿਖਾਇਓ। ਜੇਕਰ ਹਾਂ ਇਹਦੇ ਵਿੱਚ ਕਿਤੇ ਨੁਕਸ ਲੱਗੇ, ਥੱਲੇ ਜ਼ਰੂਰ ਲਿਖਿਓ। ਮੈਂ ਜਿਹੜੀ ਤੁਹਾਨੂੰ ਗੱਲ ਕਹਿਣਾ, ਜੇਕਰ ਤੁਹਾਨੂੰ ਇਹ ਲੱਗੇ ਵੀ ਇਹ ਤਾਂ ਭਾਈ ਐਵੇਂ ਹੀ ਕਹੀ ਜਾ ਰਹੀ ਆ, ਗੱਲ ਏਡੀ ਹੈ ਨਹੀਂ, ਤੇ ਭਾਈ ਇੱਕ ਵਾਰੀ ਦੇਖ ਕੇ ਫਿਲਮ ਟਿੱਪਣੀ ਜ਼ਰੂਰ ਕਰਿਓ ਵੀ ਅਸੀਂ ਫਿਲਮ ਦੇਖ ਲਈ, ਸਾਨੂੰ ਤਾਂ ਚੰਗੀ ਨਹੀਂ ਲੱਗੀ, ਇਹਦੇ ਵਿੱਚ ਆਹ ਗੱਲ ਮਾੜੀ ਲੱਗੀ ਆ। ਪਰ ਜੇ ਤੁਹਾਡਾ ਰੋਮ ਰੋਮ ਗਦਗਦ ਕਰ ਉੱਠੇ ਤੇ ਫਿਰ ਟਿੱਪਣੀ ਤਾਂ ਵੀ ਕਰਿਓ ਵੀ ਭਾਈ ਇਹੋ ਜਿਹੀ ਫਿਲਮ ਦੇ ਉੱਤੇ ਪੈਸੇ ਲਾ ਕੇ ਸਵਾਦ ਆਉਂਦਾ। ਪੰਜਾਬੀ ਫਿਲਮਾਂ ਚੰਗੀਆਂ ਬਣਨ, ਚੰਗੀਆਂ ਹੀ ਬਣਨ ਤੇ ਸਾਡੇ ਪੈਸਿਆਂ ਦਾ ਤਾਂ ਸਾਡੇ ਵਕਤ ਦਾ ਮੁੱਲ ਮੋੜਨ, ਇਹਦੀ ਇੱਛਾ ਮੈਂ ਵੀ ਪਾਲਦਾ। ਸੋਹਣੀ ਫਿਲਮ ਆ, ਕਮਾਲ ਦੀ ਫਿਲਮ ਆ, ਦੇਖਣ ਯੋਗ ਫਿਲਮ ਆ, ਮਨ ਦੇ ਭੁਲੇਖੇ ਕੱਢਣ ਵਾਲੀ ਫਿਲਮ ਆ। ਅਕਾਲ ਜ਼ਰੂਰ ਦੇਖਿਓ।